ਦੇਖੋ ਜੀ, ਇਹ ਜਿਸ ਤਰ੍ਹਾਂ ਕਾਫੀ ਦੇਰ ਤੋਂ ਸਿਲਸਿਲਾ ਚੱਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦੀਆਂ ਨੀਤੀਆਂ, ਉਹਨਾਂ ਦੇ ਕੰਮ ਦੇਖ ਕੇ ਸੰਗਤਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੀਆਂ ਨੇ। ਕੱਲ੍ਹ ਵੀ ਦੋ ਪਿੰਡਾਂ ਦੇ ਵਿੱਚ ਅਸੀਂ ਸੰਗਤ ਨੂੰ ਜੁਆਇਨ ਕਰਾਇਆ, ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਏ ਨੇ। ਉਸੇ ਤਰ੍ਹਾਂ ਅੱਜ ਪਿੰਡ ਸੂਜੋਕਾਲੀਆ ਦੇ ਵਿੱਚ ਸਰਦਾਰ ਬਲਕਾਰ ਸਿੰਘ ਸਮੇਤ ਤਕਰੀਬਨ 20 ਘਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡੇ ਪੁਰਾਣੇ ਜਿਹੜੇ ਵਲੰਟੀਅਰ ਨੇ ਕੁਲਦੀਪ ਸਿੰਘ ਹੁਣੀ, ਇਹਨਾਂ ਦੇ ਉਦਮਾਂ ਸਦਕਾ ਇਹਨਾਂ ਨੇ ਕੋਆਰਡੀਨੇਟ ਕੀਤਾ। ਸੋ ਮੈਂ ਸੰਗਤ ਦਾ ਧੰਨਵਾਦੀ ਹਾਂ, ਜਿਹੜਾ ਰੋਜ਼ ਕੋਈ ਨਾ ਕੋਈ ਪਿੰਡ ਦੇ ਵਿੱਚ ਸੰਗਤ ਆ ਰਹੀ ਹੈ, ਆਮ ਆਦਮੀ ਪਾਰਟੀ ਨੂੰ ਪਸੰਦ ਕਰ ਰਹੀ ਹੈ। ਜਦੋਂ ਅਸੀਂ ਸੰਗਤ ਨੂੰ ਪੁੱਛਦੇ ਹਾਂ, ਬਿੱਲਾਂ ਤੋਂ ਬਹੁਤ ਖੁਸ਼ ਨੇ, ਪਾਣੀ ਜਿਹੜਾ ਮੋਟਰਾਂ ਜਿਹੜੀਆਂ ਨੇ ਉਹਨਾਂ ਵਾਸਤੇ ਬਿਜਲੀ ਪੂਰੀ ਮਿਲ ਰਹੀ ਹੈ, ਫਸਲਾਂ ਜਿਹੜੀਆਂ ਨੇ ਵਧੀਆ ਚੱਕੀਆਂ ਜਾ ਰਹੀਆਂ ਨੇ, ਕਰਪਸ਼ਨ ਨੂੰ ਠੱਲ੍ਹ ਪਈ ਹੈ। ਸੋ ਇਹ ਸਾਰੇ ਕੰਮ ਦੇਖ ਕੇ ਸੰਗਤਾਂ ਆਪਣੇ ਆਪ ਜਿਹੜੀਆਂ ਨੇ ਜੁੜ ਰਹੀਆਂ।
ਮੈਂ ਦਿਲਪ੍ਰੀਤ ਸਿੰਘ ਟੋਡਰਵਾਲ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ। ਅੱਜ ਮੈਂ ਪਿੰਡ ਸੂਜੋਕਾਲੀਏ ਦੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਸੋਚ ਨਾਲ ਜੁੜਨ ਲਈ ਸਾਰੇ ਇਕੱਤਰ ਹੋਏ ਤੇ ਸਾਰੇ ਹੀ ਪਾਰਟੀ ਵਿੱਚ ਜਿਹੜੇ ਸ਼ਾਮਲ ਹੋਏ ਪਰਿਵਾਰ, ਉਹਨਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਹ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਤੇ ਰਾਣੇ ਦੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਜੀ।